ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਦੁਪੱਟੇ ਦੀ ਲੈਸ ਲਾਵਾਂਗੇ ਜੀ। ਇਹ ਡਬਲ ਸ਼ੇਡ ਦਾ ਦੁਪੱਟਾ ਹੈ ਜੀ, ਇਹਦੇ ਗੁੰਮ ਲੈਸ ਲਗਾਵਾਂਗੇ ਜੀ ਅੰਡਰਗਰਾਉਂਡ। ਇਹ ਵਾਲੀ ਲੈਸ ਹੈ ਜੀ, ਕਿਵੇਂ ਲਗਾਈ ਜਾਂਦੀ ਹੈ ਦੱਸਾਂਗੇ ਜੀ। ਠੀਕ ਹੈ ਜੀ, ਬਰੀਕ ਬਰੀਕ ਕੱਟ ਕੇ ਕੱਢਣੀ ਹੈ ਕੰਨੀਆਂ ਤੇ, ਆਓ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਦੁਪੱਟੇ ਦਾ ਘੇਰਾ ਜੀ ਆਪਣਾ ਕੰਨੀ ਵਾਲਾ ਪਾਸਾ ਜਿਹੜਾ ਘੇਰਾ ਜੀ ਦੁਪੱਟੇ ਦਾ, ਇਹ ਆਪਾਂ ਨੇ ਬਰੀਕ ਬਰੀਕ ਕਰਕੇ ਮੋੜ ਲੈਣਾ ਹੈ ਜੀ। ਠੀਕ ਹੈ, ਐਦਾਂ ਕਰਕੇ ਥੋੜਾ ਜਿਹਾ ਸਿਲਾਈ ਲਾ ਦਾਂਗੇ ਜੀ ਆਪਾਂ। ਠੀਕ ਹੈ, ਬਰੀਕ ਕਰਕੇ ਦੋਨੋਂ ਤਰਫ ਤੇ ਮੋੜ ਦੇਣਾ ਤੇ ਦੁਪੱਟੇ ਪੁੱਠ ਤੇ ਦੇਖਣੀ ਹੈ ਜੀ, ਸਿੱਧਾ ਪੁੱਠਾ ਕਿੱਧਰ ਵਸ ਜਾਂਦਾ ਜੀ, ਉਸ ਦੇ ਅਕੋਰਡਿੰਗ ਆਪਾਂ ਦੁਪੱਟਾ ਮੋੜ ਲਾਂਗੇ ਜੀ। ਐਦਾਂ ਆਪਾਂ ਚੁੰਨੀ ਦੇ ਘੇਰੇ ਨਾ ਬਰੀਕ ਬਰੀਕ ਮੋੜ ਲਾਂਗੇ ਜੀ। ਠੀਕ ਹੈ, ਇਹ ਵੀ ਧਾਗੇ ਨਹੀਂ ਨਿਕਲਦੇ ਹੈਗੇ। ਮੈਂ ਚਿੱਟਾ ਧਾਗਾ ਇਸਤੇਮਾਲ ਕਰ ਰਹੀ ਹਾਂ ਕਿਉਂਕਿ ਲੈਸ ਚਿੱਟੀ ਹੈ ਨਾ ਜੀ, ਤੇ ਡਬਲ ਸ਼ੇਡ ਹੈ ਜੀ, ਤੇ ਜਿਹੜਾ suit ਹੈ ਜੀ ਉਹ ਚਿੱਟਾ ਹੀ ਹੈ ਜੀ। ਆ ਦੇਖੋ, ਐਦਾਂ ਆਪਾਂ ਸਾਰੇ ਦੁਪੱਟੇ ਦੋਨੇ ਪਾਸੇ ਆਪਾਂ ਬਰੀਕ ਕਰਕੇ ਮੋੜ ਲਾਂਗੇ ਜੀ। ਆਪਾਂ ਦੂਜੇ ਪਾਸੇ ਜਿਹੜੀ ਲਾ ਲਈ ਹੈ ਜੀ ਹੁਣ। ਠੀਕ ਹੈ ਜੀ, ਅੱਗੇ ਆਪਾਂ ਲੈਸ ਲਾਉਣੀ ਸ਼ੁਰੂ ਕਰਦੇ ਹਾਂ ਜੀ। ਇਹ ਬਰੀਕ ਬਰੀਕ ਹੀ ਦੱਬਣ ਕਰਨੀ ਹੈ ਜੀ, ਮੋੜਨੀ ਲੈਣੀ। ਠੀਕ ਹੈ ਜੀ, ਦੋਨੇ ਪਾਸੇ ਆਪਾਂ ਨੇ ਮੋੜ ਲਈ ਹੈ ਜੀ। ਹੁਣ ਆਪਾਂ ਲੈਸ ਲਾਉਣੇ ਆ। ਉਹ ਜਿਹੜੀ ਲੇੜੀਆਂ ਲਾਈਆਂ ਤੇ ਜੀ ਉਧਰ ਤੇ ਸ਼ੁਰੂ ਕਰਾਂਗੇ ਜੀ ਆਪਾਂ ਘੇਰੇ ਵਾਲੇ ਪਾਸੇ ਚੁੰਨੀ ਦੇ। ਆਹ ਪੁੱਠਾ ਪਾਸਾ ਚੁੰਨੀ ਦਾ, ਇਹ ਸਿੱਧਾ ਪਾਸਾ ਜੀ ਉੱਪਰਲਾ। ਹੁਣ ਆਪਾਂ ਨੇ ਕੀ ਕਰਨਾ ਹੈ, ਸਿੱਧਾ ਪਾਸਾ ਲੈ ਕੇ ਜਿਹਦੇ ਨਾਲ ਲੇੜੀ ਲਾਈ ਸੀਗੀ ਉਹ ਹੇਠਲਾ ਪਾਸਾ ਹੋ ਗਿਆ ਜੀ। ਠੀਕ ਹੈ, ਸਿੱਧਾ ਪਾਸਾ ਦੁਪੱਟੇ ਦਾ ਲੈ ਕੇ ਸਿੱਧੀ ਉਹ ਲੈਸ ਰੱਖਣੀ ਹੈ, ਮਤਲਬ ਪੁੱਠੀ ਲੈਸ ਰੱਖ ਲੈਣੀ ਉੱਪਰ। ਆਹ ਦੇਖੋ, ਸਿੱਧਾ ਪਾਸਾ ਇਹ ਹੈ, ਇਹ ਵੀ ਹੇਠਾਂ ਕਰ ਦੇਣਾ ਵੀ ਸਿੱਧੇ ਸਿੱਧਾ ਮਿਲਾ ਲੈਣਾ ਜੀ ਲੈਸ ਦਾ, ਤੇ ਇਹਨੂੰ ਉੱਪਰਲੇ ਪਾਸੇ ਨੂੰ ਥੋੜਾ ਮੋੜ ਲੈਣਾ ਜੀ ਇਦਾਂ। ਠੀਕ ਹੈ, ਤੇ ਹੁਣ ਆਪਾਂ ਸਿਲਾਈ ਭਰਦੇ ਹਾਂ ਜੀ ਇਹਦੇ 'ਚ। ਆਪਾਂ ਇਹ ਲੈਸ ਦਾ ਤੁਹਾਨੂੰ ਦੱਸਿਆ ਪਹਿਲਾਂ ਵੀ ਪੁੱਠਾ ਪਾਸਾ ਕਰਕੇ ਰੱਖ ਲੈਣਾ ਦੁਪੱਟੇ ਤੇ, ਮੈਂ ਸਿੱਧਾ ਸਿੱਧਾ ਮਿਲਾਉਣਾ ਹੈ ਜੀ। ਠੀਕ ਹੈ, ਜਿਹੜੀ ਆਪਾਂ ਲੇੜੀ ਲਾਈ ਜੀ ਬਰੀਕ ਬਸ ਉਹੀ ਮੋੜਨੀ ਹੈ ਜੀ ਉੱਪਰ ਨੂੰ। ਠੀਕ ਹੈ, ਜਿੰਨਾ ਕੁ ਆਪਾਂ ਡਿਜ਼ਾਈਨ ਦਿਖਾਉਣਾ ਹੈ ਲੈਸ ਦਾ ਉਹਨਾਂ ਲਾ ਸਕਦੇ ਆਪਾਂ। ਆਹ ਦੇਖੋ, ਬਿਲਕੁਲ ਸਿੱਧਾ ਲਾਵਾਂਗੇ। ਆਹ ਦੇਖੋ, ਇਹਨੇ ਮੁੜ ਕੇ ਫਿਰ ਐਦਾਂ ਹੋ ਜਾਣਾ ਜੀ ਲੈਸ ਨੇ। ਠੀਕ ਹੈ, ਫਿਰ ਇੱਥੇ ਲਾਣੀ ਗੁੰਮ ਸਿਲਾਈ ਲਾਣੀ, ਫਿਰ ਇਹ ਬਿਲਕੁਲ ਗੁੰਮ ਹੋ ਜੂਗੀ ਲੈਸ, ਫਿਰ ਦਿਖਣੀ ਨਹੀਂ ਹੈਗੀ ਹੇਠਾਂ। ਠੀਕ ਹੈ, ਇਹ ਫੋਰ ਸਾਈਡ ਲਾਉਣੀ ਜੀ ਦੁਪੱਟੇ ਦੇ ਚਾਰੇ ਪਾਸੇ ਘੁਮਾਉਣੀ ਹੈ ਜੀ। ਐਦਾਂ ਹੀ ਸਾਰੇ ਪਾਸੇ ਘੁਮਾ ਲਾਂਗੇ ਜੀ ਹੌਲੀ ਹੌਲੀ ਲਾ ਕੇ। ਠੀਕ ਹੈ, ਇਹ ਥੋੜੀ ਲੈਸ ਜ਼ਿਆਦਾ ਥੋੜੀ ਬਰੀਕ ਹੈ ਜੀ, ਇਸ ਥੋੜੀ ਹੌਲੀ ਹੌਲੀ ਲੱਗੂਗੀ ਜੀ।
ਹੁਣ ਦੁਪੱਟੇ ਦਾ ਕਾਰਨਰ ਆ ਗਿਆ ਜੀ। ਹੁਣ ਦੇਖੋ ਕਿਵੇਂ ਮੋੜਨਾ ਹੈ ਜੀ ਆਪਾਂ ਨੇ, ਠੀਕ ਹੈ। ਆ ਦੇਖੋ, ਆਪਾਂ ਮਸ਼ੀਨ ਇੱਥੇ ਤੱਕ ਲੈ ਕੇ ਆਂਦੀ ਹੈ ਜੀ, ਠੀਕ ਹੈ। ਜਿਹੜੀ ਦੁਪੱਟੇ ਦੀ ਕੰਨੀ ਹੈ ਉਹਦੇ ਉੱਪਰ ਰੱਖ ਲੈਣੀ ਆਪਾਂ ਨੇ। ਆ ਦੇਖੋ, ਇਹ ਐਦਾਂ ਕਰਕੇ ਆਪਾਂ ਨੇ ਸੈੱਟ ਕਰ ਲੈਣੀ ਲੈਸ ਤਾਂ ਕਿ ਖੁੰਝਾ ਅੱਛੀ ਤਰ੍ਹਾਂ ਨਿਕਲ ਸਕੇ ਇਹਦਾ, ਐਦਾਂ ਕਰਕੇ, ਠੀਕ ਹੈ। ਤੁਹਾਨੂੰ ਦਿਖਾਉਣੀ ਹੈ ਲੈਸ ਤੇ ਉੱਪਰ ਨੂੰ ਆਪਾਂ ਨੇ ਲੈਸ ਘੁਮਾ ਲੈਣੀ ਜੀ ਇਹ, ਤੇ ਇੱਧਰ ਵੀ ਆਪਾਂ ਮੋੜ ਲਾਂਗੇ ਇਹਨੂੰ ਵੀ। ਆਪਾਂ ਦੁਪੱਟੇ ਦੇ ਕਾਰਨਰ ਸਿਲਾਈ ਲਾ ਲਈ ਹੈ ਜੀ। ਆ ਦੇਖੋ, ਲੈਸ ਲਾਈ ਬਹੁਤ ਵਧੀਆ ਨਿਕਲਿਆ, ਥੋੜੀ ਲੈਸ ਬਰੀਕ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਰੀ ਲੈਸ ਲਾ ਲਾਂਗੇ ਜੀ। ਤੁਹਾਨੂੰ ਅੱਗੇ ਵੀ ਦਿਖਾਉਣੇ ਆ ਜੀ। ਤੁਸੀਂ ਸਾਡੀ ਵੀਡੀਓ ਪੂਰੀ ਤਰ੍ਹਾਂ ਦੇਖਿਆ ਕਰੋ ਜੀ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਜੀ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ। ਇਹ ਬਹੁਤ ਦੁਪੱਟਾ ਖਿੱਚਣਾ ਨਹੀਂ ਹੈਗਾ ਜੀ, ਸਹਿ ਸਹਿ ਦੀ ਲਾਉਣੀ ਹੈ ਲੈਸ, ਨਹੀਂ ਤਾਂ ਘੱਟ ਵੱਧ ਸਲਵੱਟੇ ਜਿਹੇ ਆ ਜਾਣ ਲੱਗ ਜਾਂਦੇ ਵਿੱਚ, ਠੀਕ ਹੈ। ਕੰਨੀ ਵਾਲੇ ਪਾਸੇ ਨਹੀਂ ਮੋੜਨਾ ਹੈਗਾ, ਉਹ ਸਿੰਪਲ ਲਾਉਣਾ ਹੈ, ਧਾਗੇ ਨਹੀਂ ਨਿਕਲਦੇ ਹੈਗੇ। ਘੇਰੇ ਵਾਲੇ ਪਾਸੇ ਹੀ ਮੋੜਨੀ ਹੈ ਚੁੰਨੀ। ਆਪਾਂ ਦੁਪੱਟੇ ਦੇ ਕਾਰਨਰ ਤੇ ਆ ਗਏ ਆ ਜੀ। ਹੁਣ ਦੇਖੋ ਲੈਸ ਕਿਵੇਂ ਮੋੜਨੀ ਹੈ ਜੀ, ਠੀਕ ਹੈ। ਐਦਾਂ ਫੜ ਲੈਣੀ ਜਿੰਨੀ ਆਪਾਂ ਨੂੰ ਲੋੜ ਹੈ ਜੀ, ਜਿੱਥੇ ਚਾਹੀਦੀ ਹੈ ਨਾ, ਇੱਥੇ ਐਦਾਂ ਫੜ ਕੇ ਐਂ ਘੁਮਾ ਲੈਣੀ ਜੀ, ਠੀਕ ਹੈ। ਆ ਦੇਖੋ, ਤੇ ਉੱਤੇ ਆਪਾਂ ਨੇ ਦੁਪੱਟਾ ਫੋਲਡ ਕਰ ਦੇਣਾ, ਠੀਕ ਹੈ। ਜਿੰਨੀ ਕੁ ਆਪਾਂ ਨੂੰ ਲੋੜ ਤੱਕ ਲੈ ਜਾਣੀ ਜੀ ਆਪਾਂ ਨੇ। ਤੇ ਆਪਾਂ ਜਿਹੜੇ ਇਹ ਵਾਲਾ ਕੱਪੜਾ ਜੀ, ਇਹ ਵੀ ਉੱਪਰੋਂ ਫੋਲਡ ਕਰ ਦੇਣਾ ਜੀ ਹੁਣ, ਠੀਕ ਹੈ। ਦੁਪੱਟੇ ਚਾਰੋਂ ਸਾਈਡ ਤੇ ਲਾ ਦਿੰਦੇ ਜੀ ਆਪਾਂ, ਠੀਕ ਹੈ ਜੀ। ਆਪਾਂ ਨੇ ਇੱਕ ਸਿਲਾਈ ਤੇ ਲਾ ਲਈ ਹੈ ਜੀ ਲੈਸ ਤੇ। ਹੁਣ ਆਪਾਂ ਇਹ ਲੈਸ ਜਿਹੜੀ ਸਿਲਾਈ ਲਾਈ ਹੈ ਜੀ, ਇਹਨੂੰ ਦੱਬਾਂਗੇ ਜੀ, ਠੀਕ ਹੈ। ਜਿਹੜਾ ਕੱਪੜਾ ਹੈ ਨਾ, ਇਹ ਦੱਬਾਂਗੇ ਆਪਾਂ। ਹੁਣ ਸਿੱਧੇ ਪਾਸੇ ਸਿਲਾਈ ਲਾਵਾਂਗੇ ਜੀ, ਪੈਰ ਪੈਰ ਸਿਲਾਈ ਲਾਵਾਂਗੇ ਜੀ ਕੱਪੜੇ ਦੇ ਉੱਪਰ। ਆ ਦੇਖੋ, ਬਿਲਕੁਲ ਲੈਸ ਦੇ ਨਾਲ ਹੀ ਲਾਉਣੀ ਹੈ ਜੀ। ਪੈਰ ਪੈਰ ਸਿਲਾਈ ਲਾਵਾਂਗੇ ਤਾਂ ਜਿਹੜਾ ਕੱਪੜਾ ਸੀ ਨਾ ਇਹ ਲਾਇਆ ਆਪਾਂ ਨੇ, ਗੁੰਮ ਕਰੀ ਸੀ ਲੈਸ, ਇਹ ਦੱਬ ਹੋ ਸਕੇ। ਚਾਹੇ ਤੁਸੀਂ ਪ੍ਰੈਸ ਵੀ ਕਰ ਸਕਦੇ ਹੋ ਪਹਿਲਾਂ, ਠੀਕ ਹੈ। ਪੈਰ ਪੈਰ ਸਿਲਾਈ ਲਾ ਕੇ ਆਪਾਂ ਚਾਰੇ ਪਾਸੇ ਮਸ਼ੀਨ ਘੁਮਾ ਦਾਂਗੇ ਜੀ।
ਆ ਦੇਖੋ ਜੀ, ਇਹਦੀ ਦਾਬੀ ਸਿਲਾਈ ਕਰ ਦੇਣੀ ਹੈ। ਕਈ ਵਾਰ ਸਿਲਾਈ ਛੁੱਟ ਛੁੱਟ ਵੀ ਜਾਂਦੀ ਹੈ, ਦੁਬਾਰਾ ਵੀ ਲਾ ਸਕਦੇ ਹੋ, ਠੀਕ ਹੈ। ਦੁਬਾਰਾ ਇੱਕ ਵਾਰ ਸੈੱਟ ਕਰਕੇ ਦੁਪੱਟੇ ਨੂੰ ਫਿਰ ਬੰਦ ਸਿਲਾਈ ਲਾਣੀ ਸਾਰੀ ਗੁੰਮ। ਆਪਾਂ ਇਹ ਦਾਬੀ ਸਿਲਾਈ ਕਰ ਰਹੇ ਹਾਂ ਜੀ, ਠੀਕ ਹੈ। ਸਾਰੇ ਚਾਰੇ ਪਾਸੇ ਕਰ ਲੈਣੀ ਹੈ ਜੀ। ਤੁਸੀਂ ਪੂਰੀ ਵੀਡੀਓ ਦੇਖਿਆ ਕਰੋ ਜੀ, ਐਨ ਤਾਂ ਹੀ ਸਮਝ ਲੱਗਦੀ ਹੈ ਸਾਰੀ ਉਹ, ਠੀਕ ਹੈ। ਐਦਾਂ ਪੈਰ ਪੈਰ ਦੀ ਆ ਦੇਖੋ ਸਿਲਾਈ ਲਾ ਲੈਣੀ ਹੈ ਜੀ ਸਾਰੇ ਪਾਸੇ। ਸਾਰੇ ਦੁਪੱਟੇ ਦੇ ਲੈਸ ਲੱਗ ਗਈ ਹੈ ਜੀ। ਜੇ ਤੁਹਾਨੂੰ ਸਾਡੀ ਵੀ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।